खबीर सिंह बादल शोमी अकाली दल सरदार ब्रम सिंह मिठिया ਆਮਦੰਤੋ ਵੱਧ ਜਾਇਦਾਦ ਮਾਮਲੇ ਵਿੱਚ ਨਾਬਾਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ ਸਾਬਕਾ ਮੰਤਰੀ ਵਿਕਰਮ ਸਿੰਘ ਮਝਿੱਟਿਆ ਨੂੰ ਸ਼੍ਰੋਮਣੀ ਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਬਲਟੋਹਾ ਮਿਲਣ ਲਈ ਪਹੁੰਚੇ ਪਰ ਜੇਹ ਪ੍ਰਸ਼ਾਸਨ ਵੱਲੋਂ ਵਿਰਸਾ ਸਿੰਘ ਬਲਟੋਹਾ ਨੂੰ ਜੇਲ੍ਹ ਅੰਦਰ ਮਝਿੱਟਿਆ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਜਿਸ ਖਿਲਾਫ ਜੇਲ੍ਹ ਦੇ ਬਾਹਰ ਬਲਟੋਹਾ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਜੇਲ੍ਹ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਚਮਕੇ ਨਾਰੇਬਾਜ਼ੀ ਕੀਤੀ ਗਈ ਇਸ ਮੌਕੇ ਉਹਨਾਂ ਦੇ ਨਾਲ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਵੀ ਮੌਜੂਦ ਸਨ ਦੂਜੀ ਪਾਸੇ ਜੇਲ੍ਹ ਦੇ ਸਹਾਇਕ ਸੁਪਰਡੈਂਟ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਜੇਲ੍ਹ ਮੈਨੂਅਲ ਦੇ ਮੁਤਾਬਿਕ ਹੀ ਅਸੀਂ ਮੁਲਾਕਾਤ ਕਰਵਾ ਰਹੇ ਹਾਂ ਤੱਕੇ ਨਾ ਮਾਰੇ ਪਿੱਛੇ ਉੱਪਰ ਕਰ ਲਓ ਬਈ ਹਾਂ ਹਾਂ ਲਾ ਲਗੇ ਹਾਂ ਡਿਪਸਾ ਨੂੰ ਹਾਂ ਅੱਛਾ ਡਿਪਸਾ ਲੈ ਕੇ ਜਾਣਗੇ ਜੀ ਹਾਂ ਉਹਨਾਂ ਨਾਲ ਗੱਲ ਕਰ ਕੋਈ ਤੁਹਾਡੇ ਨਾਲ ਅੱਛਾ ਗੱਲ ਕਰਦੇ ਹਾਂ सेकंड अपील की कोर्ट ऑर्डर के रद्द के 10 बंदों की सबसे सामग्री का दल है fastapi और अमिताभ पांडे रूम से और सब फैमिली के एडवोकेट्स कोर्ट ऑर्डर को फॉलो करेंगे बाद आपको दरगनदार बहस शिक्षा मैंने दिखाया हां मैं उनसे दो दिन की मांग सी है एडमिनिस्ट्रेटिव एक्शन ऑफ द एडि सेंटर दरकार है ਬਦਰ ਮੇਰੀ ਦਿੱਤ ਕਰਵਾਤੀ ਨਾਲ ਬਦਰ ਉਹ ਕਹਿੰਦੇ ਮੋਹਿੰਦਰ ਆਸ ਹੈ ਹਾਂਜੀ ਤੋਂ ਫਿਰ ਉਹ ਉਹ ਉਪਦੇਸ਼ ਜੀਸੀ ਕੀ ਉਹਦਾ ਸਿੱਖਾ ਨਹੀਂ ਪਿਆ ਸੀ ਬਾਹਰ ਉਹਦੇ ਥਾਰੇ ਬਦਰ ਨੂੰ ਆਇਆ ਕਰਕੇ ਕਰ ਦਿੰਦੇ ਉਹਦੇ ਦੇ ਇਤਰੇ ਹੀ ਦਿਖਾ ਦਿਓ ਮੈਂ ਤਾਂ ਬੇਨਤੀ ਇਹ ਦੀ ਤੁਹਾਨੂੰ ਪਤਾ ਹੈ ਕਿ ਕਿਵੇਂ ਕਰਾਇਆ ਸਾਡੇ ਕੋਲ ਪੂਰਾ ਹੈ ਹਾਂਜੀ ਮੈਂ ਸਾਰੇ ਰੂ ਜਾਣ ਦਾ ਮੇਰਾ 10 ਸਾਲ ਦਾ ਤੁਹਾਡੇ ਨਾਲ ਵੱਧ ਜਰਵਾ ਮੇਰਾ ਜਿਹਨਾਂ ਦਾ ਹਾਂਜੀ ਮੈਂ ਧਿਆਰ ਧਿਆਰ ਤੋਂ ਤੁਹਾਨੂੰ ਕੋਈ ਨਹੀਂ ਹਾਂ ਹਾਂਜੀ ਸੌਰੀ ਜਾ ਤਾਂ ਕਿ ਅਸਲ ਚ ਅਥਾਰਟੀ ਜਿਹੜੀ ਹੈ ਨਾ ਉਹ ਜੇਲ ਅਥਾਰਟੀ ਕੋਲ ਕਿਹਨੂੰ ਮਲਾਉਣਾ ਹੈ ਕਿਹਨੂੰ ਮਲਾਉਣਾ ਬੇਸਿਕ ਰੂਲ ਦਾ ਪੌਸਟ ਇਹ ਅਸੀਂ ਕੋਈ ਨਹੀਂ ਬੇਸਿਕ ਰੂਲ ਦੀ ਗੱਲ ਕਰਦਾ ਮੈਂ ਹਾਂਜੀ ਹਾਂ ਜਿਹੜੀ ਪਰਮਿਸ਼ਨ ਹੈ ਉਹ ਕਿਹਨੂੰ ਪਰਮਿਟ ਕਰਨਾ ਉਹ ਜੇਲ ਅਥਾਰਟੀ ਕੋਲੇ ਨਾ ਕਿ ਕਿਸੇ ਹਰ ਅਥਾਰਟੀ ਕੋਲ ਕਿਸੇ ਹੋਰ ਵੀ ਫੈਮਲੀ ਦੇ ਇਹਨੂੰ ਦੇ ਕੇ ਫੈਮਿਲੀ ਦੇ ਵਿੱਚ ਜਿਹੜੇ ਹੋਰ ਨਾਮ ਫੈਮਿਲੀ ਜੀ ਹੈ ਨਾਮ ਫੈਰੀ ਪਰਟੀ ਵੀ ਫੈਮਿਲੀ ਹੈ ਰਾਜਨੀਤੀ ਮਾੜੀ ਵੀ ਦੇਖੀ ਹੈ ਗੰਦੀ ਵੀ ਦੇਖੀ ਹੈ ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮਐਲਏ ਤਿੰਨ ਵਾਰ ਦਾ ਦੋ ਵਾਰ ਦਾ ਮਨਿਸਟਰ ਜੇ ਜੇਲ੍ਹ ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ ਉਹਦਾ ਕੋਈ ਸਾਥੀ ਆਉਂਦਾ ਆ ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਆਏ ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਿਤਤਾ ਕੀਤੀਆਂ ਜਾ ਰਹੀਆਂ ਨੇ ਅੜਚਨਾ ਡਾਈਆਂ ਜਾ ਰਹੀਆਂ ਨੇ ਔਰ ਮੈਂ ਤੁਹਾਡੇ ਸਾਹਮਣੇ ਹੀ ਐ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ ਕਿਉਂਕਿ ਜਿੰਨਾ ਕੁ ਮੈਂ ਜਾਣਦਾ ਆ ਜੇਲ੍ਹ ਦੇ ਨਿਯਮ ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿੰਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੇ ਮੈਨੂੰ ਰਿਫਿਊਜ਼ ਕੀਤਾ ਗਿਆ ਆ ਇਹ ਵਿਚਾਰੇ ਡਿਪਟੀ ਸੂਡੈਂਟ ਵੱਲੋਂ ਕੀਤਾ ਗਿਆ ਇਹ ਜਿਹੜੇ ਦਿੱਲੀ ਬੈਠੇ ਆ ਨਾ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਆ ਨਾ ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਜੀ ਕਰਦਾ ਐ ਸੱਜਣ ਨੂੰ ਮਿਲਣ ਨੂੰ ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿਉਂ ਪ੍ਰਵਾਹ ਕਰਨ ਵਾਲਾ ਉਹ ਧਾਕੜ ਜੱਟ ਐ ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥ ਹੀ ਮੋੜਿਆ ਗਿਆ ਆ ਪਰ ਇਹ ਮਾੜੀ ਗੱਲ ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ ਪਰ ਉਹ ਕੱਟ ਪੁਤਲੀ ਉਹਨਾਂ ਦੇ ਵਸਤੀ ਗੱਲ ਨਹੀਂ ਗਈ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲੰਬਾ ਤੇਨ ਨੂੰ ਮਜੀ ਨਹੀਂ ਕਰਦਾ ਉਹਦੇ ਤੇ ਕਈ ਵਾਰ ਤਰਸ ਜਾ ਵੀ ਆਉਂਦਾ ਕਿ ਗੁਰੂਆ ਤੇਰੇ ਨਾਲ ਜਿਹੜੀ ਹੋਣ ਧੀ ਹੈ ਹੋ ਸਕਦਾ ਹੈ ਕਿ ਕਿਸੇ ਦਫਤਰ ਦਾ ਤਗੜੇ ਦਫਤਰ ਦਾ ਜਿਹੜਾ ਚਪੜਾਸੀ ਉਹ ਵੀ ਜਿਆਦਾ ਜੁਰਤ ਰੱਖਦਾ ਹੋਵੇ ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ ਨਹੀਂ ਸਾਹਿਬ ਆ ਤੂੰ ਗਲਤ ਕਹਿ ਰਿਹਾ ਗੁਰੂਆ ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ ਤੇ ਤੂੰ ਉੱਥੇ ਵੀ ਅਜੇ ਵੀ ਕੇਤਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ ਬੜੀ ਉਹਨਾਂ ਦੀ ਗੱਲ ਹੈ ਜੀ ਬੜੀ ਦੇਣ ਹੈ ਸ਼ਰਮ ਹੁੰਦੀ ਹੈ। ਉਹ ਸੁਖਵੀਰ ਜੀ ਦੇ ਪੈਸੇ ਵੰਡਣ ਤੇ ਗੈਲੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ ਉਹਦੇ ਪੈਸੇ ਨੇ ਇਹ ਨਾ ਹੋਣਾ। ਸਿੱਧੇ ਉਹ ਤਾਂ ਜਾਵ ਲਾ ਰਹੇ। ਦੇਖੋ ਪਤਾ ਗੱਲ ਕੀ ਹੈ। ਇੱਥੇ ਗੱਲ ਤੇ ਮੂੰਹ ਜਿਹੜੀ ਮੈਂ ਮਰਜ਼ੀ ਕੋ ਕੱਢ ਦਿੰਨਾ ਹੈ। ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ। ਠੀਕ ਹੈ। ਤੇ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਸਾ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਾ ਕੱਲ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ। ਉਹਨਾਂ ਕਹਿੰਦੇ ਕਿ ਮੇਰਾ ਚੈਲੰਜ ਹੈ। ਵੀ ਸਾਬਤ ਕਰੋ। ਦੂਜੀ ਗੱਲ ਰਹੇਗੀ ਕਿ ਉਹਨਾਂ ਕਹਿੰਦੇ ਕਿ ਇਸ ਕੰਮ ਤੇ ਨਾਮ ਸਿਆਖਤ ਕਰਨਾ ਚਾਹਣਾ ਹੈ ਹਰੇਕ ਨੂੰ ਬੇਨਤੀ ਕਰਦਾ ਆ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਜਿੰਨੀ ਵੀ ਕਿਸੇ ਦੀ ਸਮਰੱਥਾ ਆ ਕਿਸੇ ਦੀ 1000 ਦੀ ਆ ਕਿਸੇ ਦੀ 10000 ਦੀ ਕਿਸੇ ਦੀ 10 ਲੱਖ ਦੀ ਹੈ ਕਿਸੇ ਦੀ ਕਰੋੜ ਦੀ ਹੈ ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ ਜੇ ਮੈਂ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ ਵੈ ਮੈਂ ਮੈਂ ਤੈਨੂੰ ਨੀਟਾ ਹੀ ਕਹਿਣਾ ਹਾਂਜੀ ਤੇ ਹਾਂਜੀ ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੂੰ ਪੁਸ਼ਪੀ ਸਾਰੀ ਗਮਰ ਕੀਤਾ ਕੀ ਜੇ ਹਾਂਜੀ ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜੇ ਲਫਾਵੇ ਕਿੱਥੋਂ ਕਿੱਥੋਂ ਕੀਤੇ ਜੀ ਕੁਝ ਕੌਮ ਦਾ ਸਵਾਰਿਆ ਜੀ ਹਾਂਜੀ ਕੌਮ ਦੇ ਲੋਕਾਂ ਦੀ ਸ਼ਰਧਾ ਦਾ ਸਤਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੂਜਿਆਂ ਦੇ ਚੱਕਦੇ ਜੀ ਤੇ ਬਾਕੀ ਦੀਆਂ ਗੱਲਾਂ ਕਿਹੜੀਆਂ ਕਰਨੀਆਂ ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ ਕਿਹੜੀਆਂ ਕਿਹੜੀਆਂ ਖੇਡਾਂ ਆ ਉਸ ਪਾਸੇ ਨਾ ਪਈ ਇਹ ਬੀਬੀ ਫਰੂਤੀ ਹਰ ਪੀੜ ਤੇ ਜਿਹੜੇ ਕਿਸਾਨ ਨੇ ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਹਾ ਉਹਨਾਂ ਦੀ ਮੰਗ ਸੀ ਜਿਸ ਤਰ੍ਹਾਂ ਸਰਕਾਰ ਤਾਂ ਹਾਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ ਤੁਹਾਨੂੰ ਵਾਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਣਕ ਦਾ ਉਹਨਾਂ ਨੇ ਵੇਚਣਾ ਕੀ ਤਿਆਰੀ ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਲੇ ਤੱਕ ਕੋਈ ਕਾਰਵਾਈ ਕਰਦੀ ਮੈਂ ਬੇਨਤੀ ਕਰਾਂ ਜੀ ਕਿਸੇ ਮੰਤਰੀ ਨੂੰ ਸੌਂ ਖਵਾ ਕੇ ਪੁੱਛ ਲਿਆ ਜੀ ਕਿ ਤੇਰੇ ਵਾਸਤੇ ਕੁਛ ਹੈਗਾ ਤੇਰੇ ਵਾਸਤੇ ਕੁਛ ਹੈਗਾ ਏ ਮੇਰੇ ਖਿਆਲ ਕਿ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ ਤੁਸੀਂ ਸੀਟ ਦੀਆਂ ਗੱਲਾਂ ਕਰਦੇ ਫਿਰਦੇ ਜੀ ਹਾਂਜੀ ਤੇ ਮੇਰਾ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਪੜ੍ਹਾ ਹੁੰਦਾ ਸੀ ਸਾਡਾ ਖੁੜੀਆਂ ਸਾਹਿਬ ਸਾਡਾ ਵੀ ਉਸ ਪਰਿਵਾਰ ਦਾ ਮੇਰੀ ਬੜੀ ਪੁਰਾਣੀ ਸਾਹਜ ਹੈ ਜੈਦਰ ਜਗਦੀਪ ਸਿੰਘ ਖੁੜੀਆਂ ਵੇਲੇ ਤੋਂ ਉਹ ਵਿਚਾਰਾ ਬੌਰੋਜਾ ਫਿਰਦਾ ਖੁੜੀਆਂ ਸਾਹਿਬ ਚੰਗਾ ਪੜ੍ਹਾ ਬੰਦਾ ਸੀਗਾ ਹਾਂਜੀ ਉਹ ਕੌਮਲਾ ਜੇ ਫਿਰਦਾ ਕਿ ਮੈਂ ਕਿੱਥੇ ਫਸ ਗਿਆ ਤੇ ਉਹ ਵਿਚਾਰਾ ਸੀਟ ਕਿੱਥੋਂ ਦੇ ਲੋਕ ਹਾਂ 4 ਲੱਖ ਰਕਬਾ ਖਰਾਬ ਹੋਇਆ ਹੈ 1 ਲੱਖ ਰਕਬੇ ਵਾਸਤੇ ਸ਼੍ਰੋਮਣੀ ਕਾਲ ਇਦਾਰਾ ਸੀਡ ਦੇ ਰਿਹਾ ਹੈ ਬੀਜ ਦੇ ਰਿਹਾ ਹੈ 1 ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂਕੇ ਜਿਹੜਾ ਆ ਉਹ ਸਸਬੀਰ ਸਿੰਘ ਬਾਦਲ ਹੋਰਾਂ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ ਬੀਜ ਵੀ ਦੇਵਾਂਗੇ ਮੇਰਾ ਖਿਆਲ ਹੈ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ 'ਚ ਉਹ ਖਾਦ ਵੀ ਦੇਣ ਅਕਾਲੀ ਦਲ ਬੀਜੇਪੀ ਇੱਕ ਮੰਚ ਤੇ ਹੋ ਸਕਦੀ ਇਕੱਠੇ ਦੇਖੋ ਇਹ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ ਨਾ ਤੇ ਮੇਰੇ ਬਿਆਨ ਦੇ ਨਾਲ ਇਕੱਠੇ ਹੋਣੇ ਆ ਨਾ ਮੇਰੇ ਬਿਆਨ ਦੇ ਨਾਲ ਵੱਖ-ਵੱਖ ਹੋਣੇ ਆ ਹਾਂਜੀ ਤੇ ਨਾ ਇੱਕ ਮਿੰਟ ਇੱਕ ਮਿੰਟ ਮੇਰੀ ਤੁਹਾਨੂੰ ਵੀ ਕੋਈ ਸੁਣ ਮੇਰੀ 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 ਸੁਣ ਲਓ ਜੀ ਮੈਂ ਮੈਂ ਪਾਰਟੀ ਦਾ ਆਗੂ ਨਹੀਂਗਾ ਮੈਂ ਰੂਹ ਤੋ ਕਾਲੀ ਹਾਂ ਪਰ ਦੂਜੀ ਗੱਲ ਰਹਿ ਗਈ ਕਿ ਜਿਹੜਾ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠਜੋੜ ਨਹੀਂ ਹੋ ਸਕਦਾ ਜੀ ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ ਪਟਿਆਲੇ ਦਾ ਵਿਚਾਰਾ ਰੋਜ਼ ਬੈਠਾ ਹੁੰਦਾ ਏ ਟੀਵੀ ਤੇ ਮੋਦੀ ਸਾਹਿਬ ਹੈ ਤਾਂ ਨਾ ਮੁਮਕਨ ਹੈ ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ ਉਹਨੇ ਪਿਓ ਦੇ ਪੁੱਤ ਨੇ ਕਿਨੂੰ ਪੁੱਛਿਆ ਹੀ ਨਹੀਂ ਸਿਰੇ ਤੜਕੇ ਉੱਠਦੇ ਹੀ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲਏ ਜਿਸ ਦਿਨ ਉਹਨਾ ਕਰਨਾ ਹੈ ਹਾਂਜੀ ਉਹ ਤੁਹਾਨੂੰ ਨਾ ਨਾ ਤੇ ਥਰਡੇ ਨੂੰ ਕਿਹਨੂੰ ਪੁੱਛਣਾ ਤੇ ਨਾ ਕਿ ਇਹਦੇ ਕਹਿਣ ਤੇ ਕਰਨਾ ਹੈ ਹਾਂਜੀ ਤੇ ਨਾ ਸਾਡੇ ਵਾਲਿਆਂ ਹੀ ਸਾਡੇ ਸਾਡੇ ਕੰਨ 'ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ ਉੱਥੇ ਕਿਹੜੀ ਗੱਲ ਕਰਨੀ ਹੈ ਇਹਦੇ ਸਭ ਕੁਝ ਜਿਹੜਾ ਆ ਬਾਕੀ ਦੇਖੋ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਾਈ ਨਹੀਂ ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਪਾਰਟੀ ਆ ਪਰ ਪੰਜਾਬ ਦਾ ਭਲਾ ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠ ਜੁੜ ਦੇ ਨਾਲ ਮੈਂ ਬੜੇ ਅਫਸੋਸ ਔਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਦੇ ਰਾਜਾ ਵੜਿੰਗ ਵੀ ਆ ਕੇ ਮਿਲ ਜਾਂਦਾ ਰਹਿਆ ਸਾਧੂ ਸਿੰਘ ਨੂੰ ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ ਹੋਰਾਂ ਤੋਂ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਆ ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੇ ਨੇ ਉਹ ਤੋਂ ਡਰਦੇ ਨੇ ਸੋ ਇਹ ਮੈਂ ਮਹਿਸੂਸ ਕਰਦੇ ਆ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ ਇਹ ਬਹੁਤਾ ਚਿਰ ਚੱਲਣੀਆਂ ਨਹੀਂ ਇਹ ਜਿਹੜੀਆਂ ਜੇਲਾਂ ਬਣੀਆਂ ਨੇ ਬੰਦਿਆਂ ਵਾਸਤੇ ਬਣੀਆਂ ਨੇ ਪਰ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਇਹ ਟੋਟਲ ਦੇ ਟੋਟਲ ਜਿਹੜੇ ਲੋਕ ਜੇਲਾਂ 'ਚ ਨਜ਼ਰ ਆਉਣੇ ਆ ਤੇ ਨਵੀਆਂ ਜੇਲਾਂ ਵੀ ਤਿਆਰ ਹੋ ਰਹੀਆਂ ਉਹਨਾਂ ਦੇ ਵਿੱਚੇ ਨਜ਼ਰ ਆਉਣੇ ਨੇ ਫੇਸ ਕਰਕੇ ਮੈਂ ਸਮਝਦਾ ਕਿ ਤੱਕਾ ਦੀ ਕੋਈ ਹੱਦ ਹੁੰਦੀ ਹੈ ਆਰ ਪਾਰ ਦਾ ਧੱਕਾ ਕਰ ਰਹੇ ਨੇ ਸੋ ਅਸੀਂ ਬਰਦਾਸ਼ਤ ਕਰ ਰਹੇ ਆ ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ ਜਿਹੜੀ ਰੂਲਸ ਕਰਾਉਨੇ ਆ ਜੀ ਅਸੀਂ ਉਹ ਰੂਲਸ ਫਾਲ ਨਹੀਂ ਕਰਦੇ ਕਰਾ ਨਹੀਂ ਸਕਦੇ ਜਿਹੜੇ ਕੋਰਟ ਦੇ ਵੱਲੋਂ ਉਦੇਸ਼ ਆਇਆ ਸੀ ਕੋਈ ਨਵੇਂ ਰੂਲ ਫੋਲੋ ਕਰ ਰਹੇ ਆ ਜੀ ਅਸੀਂ ਫੋਲੋ ਕਰ ਰਹੇ ਹਾਂ ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ ਉਹਨਾਂ ਨੇ ਐਸ ਪਰ ਰੂਲਸ ਕਿਹਾ ਸੀ ਐਸ ਪਰ ਰੂਲਸ ਕਰ ਰਹੇ ਆ ਪਰਿਵਾਰ ਦੀ ਮੈਂਬਰ ਜਿਹੜੇ ਹੈ ਰੂਲ ਮਤਲਬ ਬਲੱਡ ਰਿਲੇਸ਼ਨ ਐਡਵੋਕੇਟਸ ਰੂਲਿੰਗ ਕੀ ਕਹਿੰਦੀ ਹੈ ਜੀ ਜੀ ਐਸ ਪਰ ਰੂਲਸ ਉਹਨਾਂ ਨੇ ਕਿਹਾ ਸੀ ਹਾਂ ਐਸ ਪਰ ਰੂਲਸ ਕਰਾਉਨੇ ਆ ਜਿੰਦਾਬਾਦ